ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਿਕਰਮ ਸਿੰਘ ਮਜੀਠੀਆ ਉੱਤੇ ਪੱਕੇ ਹੱਥ ਪਾਏ ਗਏ, ਕਾਰਵਾਈ ਕਰਵਾਈ ਗਈ, ਜਿੱਥੇ ਕਿਹਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿ Bikram Singh Majithia ਜਿਨ੍ਹਾਂ ਨੇ ਮੁੱਛਾਂ ਨੂੰ ਤਾਅ ਦਿੱਤੇ, ਪੱਟਾਂ ਤੇ ਥਾਪੀਆਂ ਮਾਰੀਆਂ, ਜਿਹੜੇ ਕਹਿੰਦੇ ਸੀ ਅਸੀਂ ਤੁਹਾਡੀਆਂ ਚੀਕਾਂ ਕਢਾ ਦਿਆਂਗੇ, ਤਾਂ ਉਹ ਅੱਜ ਨਾਭਾ ਦੀ ਜੇਲ੍ਹ ਵਿੱਚ ਜਾ ਕੇ ਦੇਖ ਲਓ ਕਿਵੇਂ ਚੀਕਾਂ ਮਾਰ ਰਹੇ ਨੇ। ਜਿੱਥੇ ਪੰਜਾਬ ਦੇ ਲੋਕਾਂ ਨੇ ਉਹਨਾਂ ਦੀ ਸ਼ਲਾਘਾ ਵੀ ਕੀਤੀ, ਉਹਨਾਂ ਨੂੰ ਸਲਾਹਿਆ ਵੀ ਕਿ ਕਿਤੇ ਨਾ ਕਿਤੇ ਜੋ ਬਿਕਰਮ ਸਿੰਘ ਮਜੀਠੀਆ ਵਰਗਿਆਂ ਨੇ ਨਸ਼ਾ ਫੈਲਾਇਆ ਸੀ, ਭ੍ਰਿਸ਼ਟਾਚਾਰੀ ਕੀਤੀ ਸੀ, ਤਾਂ ਵਧੀਆ ਕੀਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਜੇਕਰ ਗੱਲ ਕਰੀਏ ਦੂਸਰੇ ਪਾਸੇ ਕੱਲ ਵੱਡੀ ਖਬਰ ਵੀ ਨਿਕਲ ਕੇ ਆਈ ਕਿ ਉਹਨਾਂ ਦੇ ਆਪਣੇ ਹੀ ਬਿਕਰਮ ਸਿੰਘ ਮਜੀਠੀਆ ਦੇ ਦੋਵਾਂ ਵਕੀਲਾਂ ਨੇ ਇਹ ਗੱਲ ਕਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਉੱਤੇ ਇੱਕ ਹੋਰ ਕੇਸ ਪੈ ਸਕਦਾ ਹੈ, ਜਿਸ ਜਦੋਂ ਤੱਕ ਕਿ ਤੀਹ ਜੁਲਾਈ ਨੂੰ ਉਹਦੀ ਸੁਣਵਾਈ ਹੈ ਤੇ ਦੋ ਅਗਸਤ ਤੱਕ ਨਿਆਂ ਹਿਰਾਸਤ ਵਿੱਚ ਉਹਨਾਂ ਨੂੰ ਰੱਖਿਆ ਜਾਵੇਗਾ। ਲੇਕਿਨ ਦੂਸਰੇ ਪਾਸੇ ਜਿੱਥੇ ਵਾਰ-ਵਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਇਹ ਵੀ ਕਹਿੰਦੇ ਨਜ਼ਰ ਆਏ ਕਿ ਸਿਰਫ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਲੋਕਾਂ ਨੇ ਬਹੁਤ ਸ਼ਲਾਘਾ ਕੀਤੀ, ਬਹੁਤ ਸਲਾਹਿਆ ਗਿਆ ਕਿ ਹਾਂ, ਬਿਕਰਮ ਸਿੰਘ ਮਜੀਠੀਆ ਨੂੰ ਤਾਂ ਹੱਥ ਪਾ ਹੀ ਲਏ ਨੇ, ਲੇਕਿਨ ਹੁਣ ਵੱਡੇ ਆਕਾ ਨੂੰ ਵੀ ਹੱਥ ਪਾਉਣ ਦਾ ਜੋ ਹੈ ਸਮਾਂ ਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਾਹਮਣੇ ਹੋ ਕੇ ਲੋਕ ਕਹਿ ਰਹੇ ਨੇ ਕਿ ਤੁਹਾਨੂੰ ਹੁਣ ਹੱਥ ਪਾਉਣੇ ਚਾਹੀਦੇ ਨੇ। ਆਕਾ ਮਤਲਬ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਨਾਮ ਹੁਣ ਪੰਜਾਬ ਦੇ ਲੋਕਾਂ ਨੇ ਲੈਣਾ ਸ਼ੁਰੂ ਕਰ ਦਿੱਤਾ ਹੈ। ਪਹਿਲਾਂ ਤੁਹਾਨੂੰ ਇੱਕ ਆਡੀਓ ਸੁਣਾਵਾਂਗੀ, ਉਸ ਤੋਂ ਬਾਅਦ ਦੱਸਾਂਗੇ ਕਿ ਇਸ ਦੇ ਬਾਰੇ ਕੀ ਕਹਿ ਰਹੇ ਨੇ ਜੋ ਪੰਜਾਬ ਦੇ ਲੋਕ ਨੇ। ਲੋਕਾਂ ਦੇ ਵੱਖਰੇ ਵੱਖਰੇ ਬਿਆਨ ਨਿਕਲ ਕੇ ਇਹ ਸਾਹਮਣੇ ਆ ਰਹੇ ਨੇ ਕਿ ਹੁਣ ਅਕਾਲੀ ਦਲਾਂ ਨੂੰ ਵੋਟ ਨਹੀਂ ਪਾਈ ਜਾਏਗੀ। ਕੌਣ ਪਾਏਗਾ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ? ਕਿਉਂਕਿ ਲੋਕ ਇਹ ਕਹਿ ਰਹੇ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨਸ਼ਾ ਵੇਚਿਆ, ਸਾਡੇ ਲੜਕੇ ਲੜਕੀਆਂ ਨਸ਼ੇ ਤੇ ਲੱਗ ਗਏ, ਸਾਨੂੰ ਮਾਰੀ ਦਾ ਉਹਨਾਂ ਨੂੰ ਜੋ ਬਾਹਰ ਦੇ ਦੇਸ਼ਾਂ ਦੇ ਵਿੱਚ ਭੇਜਣਾ ਪਿਆ। ਜਿਹੜੇ ਬੱਚੇ ਅਸੀਂ ਆਪਦੇ ਕੁੱਖਾਂ ਦੇ ਵਿੱਚੋਂ ਦੁੱਧ ਪਿਆਉਂਦੇ, ਘਰ ਦੇ ਦਹੀਂ ਦੁੱਧਾਂ ਨਾਲ ਪਾਲੇ ਸੀ, ਉਹ ਲੋਕਾਂ ਨੂੰ ਨਸ਼ੇ ਤੇ ਲਾ ਦਿੱਤਾ ਗਿਆ। ਵੱਖਰੇ ਵੱਖਰੇ ਲੋਕ ਇਹੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਿਆਂਦਾ ਗਿਆ, ਕਾਂਗਰਸ ਵੱਲੋਂ ਲਿਆਂਦਾ ਗਿਆ, ਕਿਉਂਕਿ ਜਿੱਥੇ ਗੁਰੂ ਸਾਹਿਬ ਦੀ ਵੱਡੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਵਰਗੇ ਕਹਿੰਦੇ ਸੀ ਹਫ਼ਤੇ ਵਿੱਚ ਕਰ ਦਿਆਂਗੇ, ਲੇਕਿਨ ਅੱਜ ਚਾਚਾ ਭਤੀਜੇ ਨੂੰ ਬਚਾਉਂਦਾ ਨਜ਼ਰ ਆ ਰਿਹਾ। ਉਸ ਟਾਈਮ ਵੀ ਚਾਚੇ ਨੇ ਭਤੀਜੇ ਨੂੰ ਬਚਾਇਆ, ਲੇਕਿਨ ਉਹ ਕਹਿੰਦੇ ਨੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਾਗ ਜਾਣਾ ਚਾਹੀਦਾ ਹੈ, ਇਹਨਾਂ ਵੱਡੇ ਨਸ਼ੇ ਤਸਕਰਾਂ ਨੂੰ ਜੋ ਹੈ ਫੜ ਲੈਣਾ ਚਾਹੀਦਾ ਹੈ, ਮੁੱਠੀ ਵਿੱਚ ਕਰ ਲੈਣਾ ਚਾਹੀਦਾ ਹੈ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਕੀਤਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਹਰ ਸਟੇਜ ਦੇ ਉੱਤੇ ਜੇਕਰ ਵੱਡੀਆਂ ਮੱਛੀਆਂ ਹੀ ਫੜ ਲਈਆਂ ਜਾਣ, ਜਿਨ੍ਹਾਂ ਨੇ ਤਲਾਬ ਦੇ ਵਿੱਚ ਗੰਦ ਪਾਉਣਾ ਸ਼ੁਰੂ ਕੀਤਾ ਹੈ, ਉਹ ਹੁਣ ਹੱਥ ਪਾਉਣਾ ਸ਼ੁਰੂ ਹੋ ਗਿਆ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਕਿ ਜਿਹਨਾਂ ਨੇ ਜਾਇਦਾਦਾਂ ਵੱਧ ਬਣਾਈਆਂ ਨੇ, ਜਿਹੜੇ ਚਾਂਦੀ ਦੇ ਚਮਚੇ ਲੈ ਕੇ ਮੂੰਹ ਦੇ ਵਿੱਚ ਜੰਮੇ ਸੀ, ਲੇਕਿਨ ਹੁਣ ਉਹ ਰਾਜੇ ਰਾਣੀਆਂ ਨੂੰ ਆਪਦੇ ਮਹਿਲ ਛੱਡਣੇ ਪੈਣੇ ਪੈ ਸਕਦੇ ਨੇ, ਕਿਉਂਕਿ ਜੋ Bikram Singh Majithia ਹੈ ਜਾਂ ਫਿਰ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ, ਸਿੱਧੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੰਦ ਕੱਸੇ ਨੇ ਕਿ ਇਹਨਾਂ ਲੋਕਾਂ ਦੇ ਮੂੰਹ ਚੋਂ ਚਾਂਦੀ ਦੇ ਚਮਚੇ ਤੇ ਇਹਨਾਂ ਮੱਛੀਆਂ ਤੇ ਜਲਦੀ ਹੱਥ ਪਾਏ ਜਾਣਗੇ। ਧੰਨਵਾਦ।